ਜਾਉਂਦੇ ਹਾਂ ਤੇ ਮਗਰ ਉਹ ਦੋ ਮੁੰਡੇ ਆਏ ਮੋਟਰਸਾਈਕਲ ਤੇ ਹੌਲੀ ਹੌਲੀ ਜਿ ਇੱਕ ਗੱਜ ਕਾ ਹੀਰਾ ਮਗਰ ਗੱਡੀ ਤੇ ਆਉਂਦਿਆ ਹੀਗਾ ਹੀਰਾ ਵੀ ਦੋ ਕਹਿੰਦਾ ਅੱਡ ਗਵੰਡੀ ਸਾਹਮਣੇ ਇੰਦਾ ਆ ਤੇ ਉਹਦੀ ਮੰਮੀ ਨਾਲ ਚਿੰਦੀ ਤੇ ਹੀਰਾ ਮਗਰ ਗੱਡੀ ਨੇ ਖੁਦ ਵੇਖਿਆ ਆਪਣੀ ਅੱਖੀ ਦੋ ਮੁੰਡੇ ਆਏ ਤੇ ਉਹਨਾਂ ਤੇ ਤਿੰਨ ਗੋਲੀਆਂ ਲੱਗਿਆ ਤੇ ਉਸ ਬਾਅਦ ਹਸਪੀਟਲ ਲੈ ਗਏ ਉਹਨਾਂ ਦੀ ਡੈੱਥ ਹੋ ਗਈ ਯਾ ਨਹੀਂ ਹੈ ਇਹ ਆਨੰਦਪੁਰ ਸਾਹਿਬ ਮੱਥਾ ਟੇਕਣ ਜਾ ਰਹੇ ਵਿਅਕਤੀ ਦਾ ਗੋਲੀਆਂ ਮਾਰ ਕੇ ਕਰ ਦਿੱਤਾ ਗਿਆ ਕਤਲ ਗੁਰੂ ਨਗਰ ਦੇ ਵਿੱਚ ਦੰਦਿਹਾਰੇ ਨੌਜਵਾਨ ਦੀਆਂ ਗੋਲੀਆਂ ਮਾਰ ਕੇ ਹੱਤਿਆ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ 40 ਸਾਲਾ ਜਸਬੀਰ ਸਿੰਘ ਪਰਿਵਾਰ ਸਮੇਤ ਟਰੈਕਟਰ ਟਰਾਲੀ ਤੇ ਸ਼ਰਨੰਦਪੁਰ ਸਾਹਿਬ ਲਈ ਰਵਾਨਾ ਹੋਇਆ ਸੀ ਜੰਡਿਆਲਾ ਦੇ ਮੰਡਾਲਾ ਪਿੰਡ ਦੇ ਨੇੜੇ ਦੋ ਮੋਟਰਸਾਈਕਲ ਸਵਾਰ ਅਣਪਛਾਤੇ ਵਿਅਕਤੀਆਂ ਦਵੱਲੋ ਇਸ ਨੂੰ ਨਿਸ਼ਾਨਾ ਬਣਾਇਆ ਗਿਆ ਚਾਰ ਗੋਲੀਆਂ ਮਾਰ ਕੇ ਹਮਲਾਵਾਰਾਂ ਦੇ ਇਸ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ ਜ਼ਖਮੀ ਹਾਲਤ ਦੇ ਵਿੱਚ ਜਦੋਂ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਤਾਂ ਡਾਕਟਰਾਂ ਵੱਲੋਂ ਨੌਜਵਾਨ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਪਰਿਵਾਰ ਦੇ ਵੱਲੋਂ ਹੀ ਪੁਰਾਣੀ ਰੰਜਿਸ਼ ਦਾ ਮਾਮਲਾ ਦੱਸਿਆ ਜਾ ਰਿਹਾ ਹੈ ਪੀੜਤ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਮਾਮਲਾ ਦਰਜ ਕਰ ਲਿਆ ਗਿਆ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਬਿਊਰੋ ਰਿਪੋਰਟ ਦਾ ਏਅਰ ਟੀਵੀ ਅਤੇ ਪੰਜਾਬ ਰਿਆਣਾ ਲਾਈਵ ਮਨਦੀਪ ਕੌਰ ਦੋਗੇ ਤੇ ਕੀ ਹੋਇਆ ਪੂਰਾ ਮਾਮਲਾ ਕੀ ਹੈ ਅਜੀ ਨੰਦਪੁਰ ਸਾਹਿਬ ਜਾਣਦੇ ਹਾਂ ਤੁਮਕਰੋ ਦੋ ਮੁੰਡੇ ਆਏ ਮੋਟਰਸਾਈਕਲ ਤੇ ਹੌਲੀ ਹੌਲੀ ਜੇ ਇੱਕ ਗੱਜਕ ਹੀਰਾ ਮਗਰ ਗੱਡੀ ਤੇ ਆਉਂਦਿਆ ਹੀਗਾ ਹੀਰਾ ਵੀ ਦੋ ਕੰਦਾ ਅਟਕ ਗਵੰਡੀ ਸਾਹਮਣੇ ਇੰਦਾ ਆ ਤੇ ਉਹਦੀ ਮੰਮੀ ਨਾਲ ਚਿੰਦੀ ਤੇ ਹੀਰਾ ਮਗਰ ਗੱਡੀ ਨੇ ਖੁਦ ਵੇਖਿਆ ਆਪਣੀ ਅੱਖੀ ਦੋ ਮੁੰਡੇ ਆਏ ਤੇ ਉਹਨਾਂ ਦੇ ਤਿੰਨ ਗੋਲੀਆਂ ਲੱਗੇ ਆ ਤੋ ਜਬਾਦੀ ਹਸਪੀਟਲ ਲੈ ਕੇ ਇਹਨਾਂ ਦੀ ਡੈੱਥ ਹੋ ਗਈ ਯਾ ਨਹੀਂ ਹੈ ਇਹ ਕੋਈ ਪ੍ਰਾਣੀ ਲੰਗੇ ਸਕਦੇ ਹਾਂਜੀ ਹੈਗੀ ਸੀ ਲੜਦੇ ਸੀ ਕਿ ਕੁਝ ਬਰਾਣਾ ਲੜਾਈ ਝਗੜਾ ਹੈਗਾ ਸੀਗਾ ਉਹਨਾਂ ਦਾ ਮੁੰਡਾ ਮਰਿਆ ਸੀ ਐਕਸੀਡੈਂਟ ਨਾਲ ਉਹਨਾਂ ਦੀ ਬਕਾਇਦਾ ਗੱਡੀ 'ਚ ਰਿਪੋਰਟਿੰਗ ਵੀ ਹੈਗੀ ਆ ਤੇ ਜਿੰਨਾਂ ਨੂੰ ਬੂਲੇ ਚਲੇ ਜੋ ਕਿੰਨੇ ਜਣੇ ਆਏ ਸੀ ਉਹ ਦੋ ਜਾਨੇ ਮੁੰਡੇ ਸੀ ਹਾਂਜੀ ਮੋਟਰਸਾਈਕਲ 'ਤੇ ਸੀ ਤੇ ਜਿਹੜਾ ਹੀਰਾ ਸੀ ਉਹ ਕੱਲਾ ਗੱਡੀ ਦੇ ਮੱਧਰ ਆਇਆ ਸੀਗਾ ਤਿੰਨ ਗੋਲੀਆਂ ਤਿੰਨੇ ਲੱਗੀਆਂ ਆ ਜਦੋਂ ਗੋਲੀ ਚੱਲੀ ਆ ਤੇ ਹੀਰਾ ਜਿਹੜਾ ਤੁਸੀਂ ਕਹਿ ਰਹੇ ਹੋ ਉਹ ਹਾਂਜੀ ਉਹ ਗੱਡੀ ਦੇ ਮੱਧਰ ਆਉਂਦਿਆ ਸੀਗਾ ਉਸ ਤੋਂ ਬਾਅਦ ਗਾਣਾ ਇੰਨੀ ਵੇਖਿਆ ਉਸ ਤੋਂ ਬਾਅਦ ਕਿੱਧਰ ਚਲੇ ਗਏ ਕਿਉਂਕਿ ਟਰਾਲੀ ਸਾਈਡ ਤੇ ਹੋ ਗਈ ਸੀ ਉਹ ਮਸਾਂ ਕੰਟਰੋਲ ਕੀਤੀ ਉਹਨਾਂ ਨੇ ਸਾਈਡ ਵਾਲੀ ਮੁੰਡਿਆ ਨੂੰ ਅਜਨੰਧਪੁਰ ਸਾਹਿਬ ਜਾਣਦੇ ਹੀ ਸੀਗੇ ਤੇ ਕੀ ਮੰਗ ਕਰਦੇ ਸੀ ਅਜੀ ਉਹਨਾਂ ਨੇ ਪਰਚਾ ਕਰਨਾ ਤੇ ਉਹਨਾਂ ਮਾਪੁੱਤਾਂ ਤੇ ਉਹਨਾਂ ਦੇ ਹੱਥ ਤੇ ਪੂਰਾ ਹੀਰਾ ਵੀ ਦੇਮੇ ਮਰਵਾਇਆ ਏ ਉਹਨੂੰ ਉਹ ਮੂੰਹ ਮੂੰਹ ਆਉਂਦੇ ਹੁੰਦੇ ਸੀ ਅਸੀਂ ਇਹਨੂੰ ਮਾਰਨਾ ਹੈ ਮੱਗਰ ਲੱਗੇ ਸੀਗੇ ਬ ਉਹਨਾਂ ਨੂੰ ਪਤਾ ਸੀ ਅਸੀਂ ਨੰਦਪੁਰ ਸਾਹਿਬ ਜਾਣਾ ਆ ਤੇ ਉਸ ਗਰਾਹ ਦਾ ਉਹਨਾਂ ਨੂੰ ਪਤਾ ਇਹ ਤੇ ਸਵੇਰੇ ਉਹਨਾਂ ਨੇ ਆ ਕੰਮ ਕੀਤਾ ਆ ਤੇ ਪਲੀਜ਼ ਉਹ ਕਰਨ ਸਿੰਘ ਸਾਹਿਬ ਚਾਹੀਦਾ ਉਹਨਾਂ ਦੇ ਪਰਚਾ ਹੋਣਾ ਚਾਹੀਦਾ ਦੋਵਾਂ ਮਾਂ ਪੁੱਤਾਂ ਦੇ ਉਹ ਗੈਂਗਸਟਰ ਨਾਲ ਸੰਬੰਧ ਹੈ ਉਹਨਾਂ ਦਾ ਚੈਨ ਹੋ ਰਹੀ ਸਕਦਾ ਆ ਇਹ ਤੇ ਕੋਈ ਹੁਣ ਕਾਰਵਾਈ ਕਰੋਗੇ ਤੇ ਫੇਰ ਹੀ ਪਤਾ ਲੱਗਣਾ ਆ ਉਹਨਾਂ ਨੂੰ ਨਜਾਇਜ਼ ਮਾਰਿਆ ਗਿਆ ਆ ਉਹਨਾਂ ਨੇ ਤਾਂ ਕੋਈ ਚੀਜ਼ ਕੋਈ ਹੱਥ ਨਹੀਂ ਸੀ ਖੇਤੀਬਾੜੀ ਦਾ ਕੰਮ ਕਰਦੇ ਸੀ ਹਾਂਜੀ ਖੇਤੀਬਾੜੀ ਦਾ ਵਾਈ ਸੀ ਪਿੰਡਾ ਜੀ ਹਰਜਿੰਦਰ ਸਿੰਘ ਪਿੰਡ ਦਾ ਹੋਗੇ ਜੀ ਕੀ ਗੱਲ ਹੋਈ ਹੈ ਜੀ ਏ ਜੀ ਜੋ ਘਰੋਂ ਨਿਕਲੇ ਆ ਹੀਰਾ ਮਗਰ ਗੱਡੀ ਲਾ ਆ ਗਿਆ ਸਾਹਾ ਹੀਰਾ ਨੂਰ ਮਗਰੇ ਲੱਗਿਆ ਦੋ ਬੰਦੇ ਨਾ ਤਰਨ ਧਾਰ ਨੂੰ ਲੈ ਪੜਾਣੀ ਤਰਨ ਧਾਰ ਦੇ ਕਿੱਥੋਂ ਆ ਜਿਨ੍ਹਾਂ ਗੋਲੀਆਂ ਮਾਰੀਆਂ ਇਹਨੇ ਪੂਰੀ ਸੂਰ ਰੱਖੀ ਆ ਵੀ ਕਿਦੋਂ ਇਹਨਾਂ ਨਿਕਲਣਾ ਕਦੋਂ ਜਾਣਾ ਕਦੋਂ ਆਉਣਾ ਕਿਹਨੇ ਸੂਰ ਰੱਖੀ ਆ ਜੀ ਹੀਰੇ ਨੇ ਤੇ ਕਿਹਦੇ ਗੋਲੀ ਵਜੀ ਆ ਜੀ ਜੱਜ ਵੀਰ ਤੁਸੀਂ ਕੀ ਲੱਗਦੇ ਤੋ ਮੈਂ ਮੇਰਾ ਮੁੰਡਾ ਜੀ ਕਿੰਨੀ ਉਮਰ ਹੋ ਗਈ ਇਹਦੀ 40 ਸਾਲ ਮੇ ਜੀ ਤੇ ਵਿਆਹ ਜੀ ਵਿਆਹ ਆ ਜੀ ਦੋ ਬੱਚੇ ਆ ਜੀ ਕੋਈ ਪਰਾਣੀ ਰਹਿੰਦੀ ਚ ਲੱਗਦੀ ਕੋਈ ਸਾਡੀ ਇਹਨਾਂ ਦਾ ਮੁੰਡਾ ਜੀ ਇਤਨਾ ਐਕਸੀਡੈਂਟ ਹੋ ਕੇ ਮਰਿਆ ਤੇ ਉਹਦੇ ਉਹਦੀ ਖੋਰ ਰੱਖੀ ਆਉਂਦੇ ਬੜੇ ਚਰਦੀ ਖੋਰ ਪੁਰਾਣੀ ਰੱਖੀ ਆਉਂਦੇ ਉਹਨਾਂ ਨੇ ਤੈਨੂੰ ਛੱਡਣਾ ਨਹੀਂ ਅਸੀਂ ਤੇ ਇਹਨਾਂ ਕੰਮ ਕਰਤਾ ਤਾਂ ਕਿੰਨੀਆਂ ਗੋਲੀਆਂ ਲੱਗੀਆਂ ਚਾਰ ਗੋਲੀਆਂ ਚਾਰ ਗੋਲੀਆਂ ਲੱਗੀਆਂ ਜੀ ਕੁਝ ਕੰਟੀ ਮੱਕੇ ਤੁਸੀਂ ਪੁੱਛ ਗਈ ਜੀ ਇਮਾਨ ਕਰਦੇ ਹੋ ਤੁਸੀਂ ਮੰਗ ਕਰਦੇ ਪੂਰੀ ਪਰਚਾ ਠੋਕ ਕੇ ਹੋਏ ਨਾ ਇਹਦਾ ਇੱਕ ਬਾਹਰ ਇਹਦਾ ਟੀਲਾ ਦਾ ਪੱਕਾ ਕਿਲਾ ਦਾ ਸਾਡਾ ਦੋ ਦੋ ਗਾਇਕ ਸਟਾਰ ਬਣਿਆ ਇਹ ਸਾਰੇ ਗਾਇਕ ਤਾਰਾਂ ਦਾ ਚੜਾ ਬਣਿਆ ਜੀ ਐਕਸਟਰ ਨਾਲ ਸੰਬੰਧ ਰੱਖਦੇ ਹਾਂਜੀ ਪੂਰਾ ਜੀ ਗਾਇਕ ਤਾਰਾਂ ਨਾਲ ਸੰਬੰਧ ਰੱਖਦੇ ਜੀ ਦੇਖਦੇ ਹੋਗੇ ਪਿਆਰ ਦੇ ਨਾਲ ਸਾਰੇ ਮੇਰੇ ਵੀਰੇ ਡੀਐਸ ਵੀ ਮੁੱਕਰੇ ਹੋ ਮੇਰੇ ਵੀਰੇ ਇਹਨਾਂ ਦਾ ਇਹ ਜੱਜ ਵੀ ਕੋ ਯਾਰ ਇਹ ਤਾਂ ਨਾ ਕਰੋ ਜੱਜ ਵੀਰ ਸਿੰਘ ਆ ਇਹ ਪਿੰਡ ਦੋਕੇ ਠਾਣਾ ਘਰਿੰਡਾ ਇਹਨਾਂ ਦੀ ਆਰਟਸ ਚ ਪਿੰਡ ਦੀ ਕੋਈ ਤਸਰਬਾਜੀ ਆ ਆਪ ਜਮੀਨ ਤੋਂ ਝਗੜਾ ਕਰਦਾ ਆ ਇਹ ਅੱਜ ਜਾ ਰਹੇ ਸੀਗੇ ਮਾ ਸਾਡੇ ਕੰਟਰਾਲੀ ਦੇ ਤੇ ਟਰੈਕਟਰ ਤੇ ਇਹਦੇ ਪਿੱਛੋਂ ਗੋਲੀਆਂ ਮਾਰੀਆਂ ਬਾਕੀ ਅਬ ਤਫਤੀਸ਼ ਕਰ ਰਹੇ ਆ ਦਰਾਨੇ ਵੀਡੀਓ ਸਾਹਮਣੇ ਗੋਲੀਆਂ ਲੱਗੀਆਂ ਕਿੱਥੇ ਕਿਹੜੀ ਜਗ੍ਹਾ ਤੇ ਆਪਣਾ ਬੰਡਾਲੇ ਪਿੰਡ ਦੇ ਕੋਲ ਕਿੰਨੀਆਂ ਗੋਲੀਆਂ ਵੱਡੀਆਂ ਮੋੜੇ ਚਾਰ ਗੋਲੀਆਂ ਲੱਗੀਆਂ ਮੇਰੇ ਉਮਰ ਕਿੰਨੀ ਮੁੰਡੇ 30 ਸਾਲ ਪੁਲਿਸ ਵਾਲਾ ਹੁਣ ਕੀ ਕਾਰਵਾਈ ਕੀਤੀ ਬਸ ਜਲਦੀ ਯਾਰ ਅਸੀਂ ਮੁਕਤਮਾ ਰਜਿਸਟਰ ਕਰਕੇ ਤਫਤੀਸ਼ ਕਰ ਰਹੇ ਆ ਜੋ ਵੀ ਇਫੈਕਟ ਆਉਣਗੇ ਤੁਹਾਨੂੰ ਦੱਸ ਦੇ ਜੀ ਮੁੰਡੇ ਦੀ ਹਾਲਾਤ ਕਿਦਾਂ ਦੇ ਆ ਦੇਖ ਰਹੇ ਹਾਂ ਅਸੀਂ ਸਾਰੇ